ਠਾਕੁਰ ਸਿਆ, ਜਾਗਦਾ ਰਹੀਂ, ਕਿਤੇ ਗੱਬਰ ਨਾ ਆ ਜੇ, ਕਿਉਂਕਿ ਇਸ ਗੱਬਰ ਨੇ ਤੇਰੀਆਂ ਬਾਹਾਂ ਵੀ ਤੋੜੀਆਂ ਸੀ ਤੇ ਤੇਰੇ ਪੁੱਤ ਵੀ ਮਾਰੇ ਸੀ, ਤੇਰਾ ਸਾਰਾ ਟੱਬਰ ਉਜਾੜਿਆ ਸੀ, ਤੇਰਾ ਪਿੰਡ ਉਜਾੜਿਆ ਸੀ। ਜਨਤਾ ਜੀ, ਤੁਹਾਡੀ ਗੱਲ ਕਰਦਾ ਮੈਂ, ਕਿਉਂਕਿ ਤੁਸੀਂ ਠਾਕੁਰ ਹੋ। ਤੁਹਾਡੀਆਂ ਬਾਹਾਂ ਵੀ ਭੰਨਤੀਆਂ, ਤੁਹਾਡੇ ਪਿੰਡ ਵੀ ਉਜਾੜਤੇ, ਤੁਹਾਡੇ ਪੁੱਤ ਵੀ ਮਾਰਤੇ। ਤੁਹਾਡੇ ਪੁੱਤ ਇਸੇ ਗੱਬਰ ਨੇ ਮਾਰੇ ਆ। ਪੁੱਤਾਂ ਦੇ ਉਜਾੜੇ ਦਾ ਤੇ ਤੁਹਾਡੇ ਪੁੱਤਾਂ ਦੀ ਮੌਤ ਦਾ ਜ਼ਿੰਮੇਵਾਰ ਇਹੀ ਆ, ਤੇ ਬਾਹਾਂ ਵੀ ਤੁਹਾਡੀਆਂ ਇਹਨਾਂ ਨੇ ਵੱਢੀਆਂ ਹੋਈਆਂ ਨੇ। ਅਗਲੇ ਦੇ ਘਰ ਵਾਲੀ ਕਹਿੰਦੀ ਕਹਿੰਦੀ ਮੇਰੇ ਗੱਬਰ ਦੀ ਇੰਨੀ ਦਹਿਸ਼ਤ ਆ, ਜਿਵੇਂ ਕਹਿੰਦੇ ਰਾਮਗੜ੍ਹ ਵਾਲੇ ਗੱਬਰ ਤੋਂ ਲੋਕ ਡਰਦੇ ਸੀ ਨਾ, ਕਹਿੰਦੇ ਵੀ ਸੌਂ ਜਾ ਪੁੱਤ, ਪੰਜਾਹ ਪਿੰਡਾਂ 'ਚ ਕਹਿੰਦੇ ਸੀ ਕਿ ਕਿਤੇ ਗੱਬਰ ਨਾ ਜੇ, ਸੌਂ ਜਾ। ਤੁਹਾਨੂੰ ਕਹਿਣਾ ਜਾਗ ਜੋ ਓਏ, ਤੇ ਗੱਬਰੀ ਨਾ ਆ ਜੇ ਕਿਤੇ, ਦੁਬਾਰੇ ਨਾ ਇਹ ਲੈ ਆਇਓ, ਜਿਨ੍ਹਾਂ ਨੇ ਤੁਹਾਡੇ ਕੀ ਆ ਬਾਹਾਂ ਵੱਢ ਕੇ ਤੁਹਾਡੇ ਪੁੱਤ ਮਾਰੇ ਆ। ਹੁਣ ਗੱਲਾਂ ਕੀ ਕੌਲੀ ਜੱਟ ਕਰਦੇ ਆ, ਕਹਿੰਦੇ ਜੀ ਖਾਨਦਾਨੀ ਆ ਜੀ, ਪੁਰਾਣੇ ਟਾਈਮ ਦੇ ਫਲਾਨੇ ਸੀ, ਢਿੰਗੜੇ ਸੀ। ਉਹ ਅਸੀਂ ਖਾਨਦਾਨੀ ਸਾਰੇ ਜਾਣਦੇ ਆ। ਜਿਹੜੇ ਆਜ਼ਾਦੀ ਤੋਂ ਪਹਿਲਾਂ ਖਾਨਦਾਨੀਏ ਹੋਏ ਨਾ, ਉਹ ਸਾਰੇ ਕੀ ਆ ਸਾਡੀ ਪਿੱਠ 'ਚ ਛੁਰਾ ਮਾਰਨ ਵਾਲੇ ਅੰਗਰੇਜ਼ਾਂ ਦੇ ਕੌਲੀ ਚੱਟ ਹੋਏ ਆ। ਉਹਨਾਂ ਨੂੰ ਹੀ ਜਗੀਰਾਂ ਮਿਲੀਆਂ, ਉਹਨਾਂ ਕੋਲ ਹੀ ਜਾਇਦਾਦਾਂ ਬਣੀਆਂ ਨੇ। ਪਰ ਹੁਣ ਠਾਕੁਰ ਸਾਹਿਬ, ਮੈਂ ਤੁਹਾਡੀ ਗੱਲ ਕਰਦਾ, ਜਿਵੇਂ ਫਿਲਮ ਦੇ ਵਿੱਚ ਵੀ ਕੀ ਆ, ਗੱਬਰ ਨੇ ਜਦੋਂ ਬਾਹਾਂ ਵੱਢਤੀਆਂ ਸੀ, ਫਿਰ ਕੀ ਆ, ਉਹ ਜੁੱਤੀ ਨਾਲ ਕੀ ਆ ਉਹਦੀ ਰੇਲ ਬਣਾਉਂਦਾ, ਜੁੱਤੀ ਨਾਲ ਇਹ ਲੋਕ ਲੋਟ ਆਉਣਗੇ, ਜੁੱਤੀ ਤੁਹਾਨੂੰ ਲਾਹੁਣੀ ਪਊ, ਇਹਨਾਂ ਮਗਰ ਪੈਣਾ ਪਊ।